DC ਨੂੰ ਕਹੋ ਕਿ ਇਹਦੀਆਂ ਜੇ ਲੱਤਾਂ ਦੀ ਜਾਨ ਹੈ, ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ। ਇਹਨੂੰ ਬੰਦੇ ਦਾ ਪੁੱਤ ਬਣਾ ਦਾਂਗੇ।
ਕੱਢੇ ਬਾਹਰ, ਕੱਢ ਦੇ ਉਹਨੂੰ ਬਾਹਰ। ਇਹ ਸਾਡਾ ਦਫ਼ਤਰ,
ਇਹਦੇ ਪਿਓ ਦਾ ਦਫ਼ਤਰ ਨਹੀਂ DC ਦਾ,
ਪਬਲਿਕ ਦਾ ਦਫ਼ਤਰ ਵੀ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ।
ਨਾਲੇ ਕੋਈ ਤਰੀਕਾ ਮੈਨੂੰ ਦੱਸੋ।
ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਇੱਕ ਮਿੰਟ,
ਹੱਥ ਮਾਰਦੇ ਜਿੱਦਾਂ ਨਵੇਂ DC ਆ ਗਿਆ ਇੱਥੇ।
ਇੱਕ ਮਿੰਟ, ਇੱਕ ਮਿੰਟ,
ਇੱਕ ਨੰਬਰ ਦਾ ਕਰਪਟ ਆ। ਇੱਥੋਂ ਹੀ ਇਹ ਡੀਟੀਓ ਰਹਿ ਕੇ ਗਿਆ,
ਸਾਡਾ ਇਦਾਂ ਵੀ ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਮੇਰੀ ਇੱਕ ਸੁਣ ਲਓ।
ਇੱਥੋਂ ਡੀਟੀਓ ਰਹਿ ਕੇ ਗਿਆ, ਨੂੰ ਪਤਾ ਤੁਹਾਨੂੰ।
ਸ਼ਰੇਆਮ ਹੀ ਕਹਿ ਦੋ ਕਿ ਅਸੀਂ ਜੀ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ, ਤੁਸੀਂ ਜੋ ਕੁਝ ਕਰਨਾ ਕਰੋ, ਅਸੀਂ ਫਿਰ ਸਾਡੇ ਕੋਲ ਜੋ ਤਾਕਤ ਹੁੰਦੀ ਅਸੀਂ।
ਬਾਜਵਾ ਸਾਹਿਬ, ਛੱਡੋ ਇਹਨਾਂ ਗੱਲਾਂ ਨੂੰ, ਕਸ਼ਨ ਬਾਹਰ ਕੱਢ ਕੇ ਦੱਸੀ।
DC ਸਾਹਿਬ ਗਾਇਬ ਨਹੀਂ ਹੋਏ, ਪਰ DC ਸਾਹਿਬ ਦੀ ਜਿਹੜੀ ਇੱਕ ਅਥਾਰਟੀ ਹੁੰਦੀ ਉਹ ਗਾਇਬ ਸੀ, ਜਿਸ ਅਥਾਰਟੀ ਨਾਲ ਡਿਪਟੀ ਕਮਿਸ਼ਨਰ ਆਰਡਰਸ ਕਰਦਾ। ਹੁਣ ਡਿਪਟੀ ਕਮਿਸ਼ਨਰ 2 ਦਿਨ ਹੋ ਗਏ ਨੇ ਰੰਧਾਵਾ ਸਾਹਿਬ ਨੂੰ, ਮੈਂਬਰ ਆਫ ਪਾਰਲੀਮੈਂਟ, ਤੁਹਾਡੇ ਦਾਸ ਨੂੰ ਜਿਹੜਾ ਸੀਐਲਪੀ ਦਾ ਲੀਡਰ ਹੈ, ਬਾਜਵਾ ਸਾਹਿਬ ਨੂੰ, ਸਤਿ ਰਜਿੰਦਰ ਸਿੰਘ ਹੁਣਾਂ ਨੂੰ ਤੇ ਪਾਹੜਾ ਸਾਹਿਬ ਨੂੰ 2 ਦਿਨ ਹੋ ਗਏ ਨੇ। ਇਹਨਾਂ ਦੇ ਕਹਿਣ ਤੇ ਸੈਕਟਰੀ ਨਹੀਂ ਅਜੇ ਦਫ਼ਤਰਾਂ 'ਚ ਬਹਿ ਰਹੇ, ਤੇ ਕੀ ਪੰਜਾਬ ਦੇ ਲੋਕ ਆਸ ਉਮੀਦ ਕੋਈ ਕਰ ਸਕਦੇ? ਐਂਡ ਅਨਫੋਰਚੂਨਟਲੀ ਦੂਜੇ ਪਾਸੇ ਵੇਖੋ, ਇੱਕ ਇਹਨਾਂ ਦਾ ਜੈਤੋ ਦਾ ਐਮਐਲਏ ਜਿਹਨੇ ਸਟੇਜ ਤੋਂ ਗੱਲ ਕਹੀ ਕਿ ਮੈਂ ਜਿਹਨੂੰ ਐਲਾਨ ਕਰੂੰਗਾ ਬਾਕੀਆਂ ਨੂੰ ਬਾਹੋਂ ਫੜ ਫੜ ਦਫ਼ਤਰਾਂ ਚੋਂ ਬਾਹਰ ਸੁੱਟਾਂਗਾ। ਤੇ ਅੱਜ ਹਰਪਾਲ ਚੀਮੇ ਦੀ ਲੀਡਰਸ਼ਿਪ ਦੇ ਥੱਲੇ ਪੰਜ ਚਾਰ ਬੰਦਿਆਂ ਦਾ ਵਫਦ 12:30 ਵਜੇ ਇਲੈਕਸ਼ਨ ਕਮਿਸ਼ਨ ਨੂੰ ਉੱਥੇ ਮਿਲਣ ਗਿਆ ਸੀ ਕਿ ਆਪੋਜੀਸ਼ਨ ਦੇ ਵਿੱਚੋਂ ਮੁਦਾਖਲਤ ਹੋ। ਤੁਸੀਂ ਵੇਖੋ, ਉਹਦਾ ਮਤਲਬ ਇਹ ਹੈ ਕਿ ਕਿਸੇ ਨੂੰ ਸੇਫਗਾਰਡ ਕਰਨ ਵਾਸਤੇ, ਇਹ ਦੱਸਣ ਵਾਸਤੇ ਕਿ ਇੱਕ ਜਿਹੜਾ ਦਫ਼ਤਰ ਹੈ ਕੱਲ ਨੂੰ ਜਿਹਦੇ ਤੇ ਚਾਰਜੇਸ ਲੱਗਣੇ ਨੇ ਕਿ ਪੰਜਾਬ ਦੀਆਂ ਫਜਡ ਇਲੈਕਸ਼ਨ, ਬਕਾਇਦਾ ਤੌਰ ਫਜ ਕੀਤੀਆਂ ਹੋਈਆਂ ਪੰਚਾਇਤ ਦੀਆਂ ਇਲੈਕਸ਼ਨਸ ਨੂੰ, ਕਿ ਇਹ ਆਪੋਜੀਸ਼ਨ ਨੇ ਜੋ ਚਾਰਜ ਲਾਣਾ, ਅਸੀਂ ਗੱਲ ਕਹੀਏ ਕਿ ਅਸੀਂ ਤੇ ਵੇਖੋ ਜੀ ਆਪੋਜੀਸ਼ਨ ਧੱਕਾ ਕਰ, ਕਦੀ ਆਪੋਜੀਸ਼ਨ ਵੀ ਧੱਕਾ ਕਰ ਸਕਦੀ? ਅਸੀਂ ਤੇ ਫਰਿਆਦ ਲੈ ਕੇ ਆਏ ਆ, ਕੋਈ ਫਰਿਆਦ ਸੁਣਨ ਵਾਲਾ ਬੰਦਾ ਹੈ। ਸੋ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਨੀ ਹੈ ਕਿ ਤੁਹਾਡੇ ਸਾਹਮਣੇ ਇਹਨਾਂ ਨੇ ਜੋ ਜੋ ਕਿਹਾ, ਹਮੇਸ਼ਾ ਫਰਾਡ ਕੀਤਾ, ਝੂਠ ਬੋਲਿਆ। ਜੇ ਪੰਚਾਇਤਾਂ ਜੇ ਕਰਨਗੇ ਤੇ ਅੱਗੇ ਮਿਊਨਿਸਪੈਲਿਟੀਆਂ ਤੇ ਕਾਰਪੋਰੇਸ਼ਨ ਕੀ ਤੁਸੀਂ ਆਸ ਉਮੀਦ ਇਹਨਾਂ ਤੋਂ ਕਰ ਸਕਦੇ? ਸੋ ਸਾਨੂੰ ਕੋਈ ਆਸ ਨਾ ਉਮੀਦ ਭਗਵੰਤ ਤੇ ਹੈ, ਨਾ ਇਹਦੀ ਸਰਕਾਰ ਤੇ ਹੈ, ਨਾ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਤੇ।